ਬਹੁਤ ਵੱਡੀ ਖਬਰ ਹੈ ਜਿੰਨੇ ਕੇ ਪੰਜਾਬ ਦੇ ਅੰਦਰ ਹਰਸਿਮਰਤ ਕੌਰ ਬਾਦਲ ਨੇ ਬਹੁਤ ਵੱਡੀ ਚਲਾਕੀ ਖੇਡ ਦਿੱਤੀ ਹੈ ਪੰਜਾਬ ਦੇ ਲੋਕਾਂ ਦੇ ਨਾਲ ਯਾਨੀ ਬਿਕਰਮ ਸਿੰਘ ਮਜੀਠੀਆ ਆਪਣੇ ਭਰਾ ਨੂੰ ਕਢਾਉਣ ਦੇ ਲਈ ਪੰਜਾਬ ਦੇ ਅੰਦਰ ਪੂਰੀ ਤਰ੍ਹਾਂ ਜਾਨੀਏ ਉਹਨੇ ਇੱਕ ਐਸੀ ਗੇਮ ਖੇਡ ਦਿੱਤੀ ਹੈ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਨਹੀਂ ਚਲਿਆ ਕਿ ਬਿਕਰਮ ਸਿੰਘ ਮਜੀਠੀਆ ਨੂੰ ਕਢਾਉਣ ਦੇ ਲਈ ਸੁਖਵੀਰ ਸਿੰਘ ਬਾਦਲ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਨੇ ਕਿਵੇਂ ਗੇਮ ਖੇਡੀ ਹੈ ਕਿਵੇਂ ਚਲਾਕੀ ਖੇਡ ਦਿੱਤੀ ਹੈ ਇਹ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਉਸ ਤੋਂ ਵੀ ਵੱਡੀ ਖਬਰ ਜਿਹੜੀ ਕਿ ਮਨਕੀਰ ਤਾਲਖ ਨੂੰ ਲੈ ਕੇ ਆ ਪੰਜ ਕਰੋੜ ਦਾ ਐਲਾਨ ਕੀਤਾ ਸੀ ਹਰ ਪੀੜਤਾਂ ਦੇ ਲਈ ਇਹ ਤੁਸੀਂ ਸਾਰਿਆਂ ਨੇ ਅਕਸਰ ਖਬਰ ਸੁਣੀ ਹੈ ਕਹਿੰਦੇ ਜੀ ਕਈ ਸਾਰੇ ਦਾ ਟਰੈਕਟਰ ਬਣ ਰਹੇ ਨੇ ਬਹੁਤ ਸਾਰੇ ਪੈਸੇ ਨਕਦੀ ਦੇ ਰੂਪ ਦੇ ਵਿੱਚ ਦੇਣੇ ਨੇ ਔਰ ਹਰ ਪੀੜਤਾਂ ਦੀ ਮਦਦ ਕਰਨੀ ਆ ਔਰ ਕਹਿੰਦੇ ਜੀ ਹੁਣ ਵੱਡੇ ਮਨਕੀਰਤ ਦਾਨੇ ਦੀ ਹਵਾ ਨਿਕਲ ਚੁੱਕੀ ਆ ਉਹ ਮੈਂ ਨਹੀਂ ਕਹਿ ਰਿਹਾ ਅੱਜ ਦੀ ਖਬਰ ਦੇ ਵਿੱਚ ਤੁਸੀਂ ਖੁਦ ਸੁਣੋਗੇ ਕਿਉਂਕਿ ਮਨਕੀਰ ਤੌਲਖ ਨੇ ਟਰੈਕਟਰਾਂ ਦੀ ਬਹੁਤ ਵੱਡੇ ਪੱਧਰ ਦੇ ਉੱਤੇ ਸੇਵਾ ਕੀਤੀ ਹੈ ਪੂਰਾ ਪੰਜਾਬ ਜਾਣਦਾ ਪਰ ਇੱਕ ਪਾਸੇ ਨਾਕਾਮ ਰਹਿ ਗਏ ਨੇ ਇਹ ਗੱਲ ਵੀ ਸੱਚ-ਸਾਬਤ ਹੋ ਚੁੱਕੀ ਹੈ ਯਾਨੀ ਮਨਕੀਰ ਤੌਲਖ ਨੇ ਐਲਾਨ ਕੀਤਾ ਸੀ ਕਿ ਭਾਈ ਅਸੀਂ ਹਰ ਪੀੜਤਾ ਨੂੰ ਯਾਨੀ ਮਦਦ ਦੇਵਾਂਗੇ ਪੰਜਾਬ ਦੇ ਅੰਦਰ ਬਹੁਤ ਸਾਰਾ ਨੁਕਸਾਨ ਹੋ ਗਿਆ ਬਹੁਤ ਸਾਰੇ ਗਰੀਬਾਂ ਦੇ ਘਰਵਾ ਟੁੱਟ ਗਏ ਨੇ ਔਰ ਬੇਕਾਰ ਹੋ ਗਏ ਸੀ ਔਰ ਅੱਜ ਪੰਜਾਬ ਦੇ ਅੰਦਰ ਮਨਕੀਰ ਤੌਣ ਨੂੰ ਲੈ ਕੇ ਜਿਹੜੀ ਖਬਰ ਹੈ ਉਹਦੇ ਫੈਨਸ ਨੂੰ ਬਹੁਤ ਵੱਡਾ ਤੱਕਾ ਲੱਗਣ ਵਾਲਾ ਕਿਉਂਕਿ ਉਹਨਾਂ ਨੇ ਆਪਣੀ ਜ਼ੁਬਾਨ ਦੇ ਵਿੱਚੋਂ ਇਹ ਦਾਵਾ ਕੀਤਾ ਸੀ ਕਿ 5 ਕਰੋੜ ਰੁਪਈਆ ਅਸੀਂ ਪੰਜਾਬ ਦੇ ਅੰਦਰ ਮਦਦ ਕਰਾਂਗੇ ਜੇਕਰ ਮਦਦ ਕਹਿੰਦੇ ਕਰਨੀ ਸੀ ਤਾਂ ਗਰੀਬ ਲੋਕਾਂ ਦੀ ਕਰਦੇ ਉਹਨਾਂ ਨੇ ਕਿਸਾਨਾਂ ਦਾ ਪੱਖ ਪੂਰਦੇ ਹੋਇਆ ਟਰੈਕਟਰ ਕਿਸਾਨਾਂ ਨੂੰ ਵੰਡ ਦਿੱਤੇ ਨੇ ਔਰ ਉਸ ਤੇ ਜਿਹੜੀ ਖਬਰ ਬੜੀ ਹੀ ਅਹਿਮ ਹੈ ਦੋਮੇ ਖਬਰਾਂ ਇੱਕ ਇੱਕ ਕਰਕੇ ਤੁਹਾਡੇ ਸਾਹਮਣੇ ਪੇਸ਼ ਕਰਾਂਗੇ ਪਹਿਲੀ ਖਬਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਹਰ ਸਿਮਰਤ ਕੌਰ ਬਾਦਲ ਨੇ ਪੰਜਾਬ ਦੇ ਲੋਕਾਂ ਨੂੰ ਕਿਵੇਂ ਵਰਗਣਾ ਕੇ ਆਪਣੇ ਪਿੱਛੇ ਲਾ ਲਿਆ ਆਪਣੇ ਭਰਾ ਮਜੀਠੀਆ ਨੂੰ ਘਰਾਉਣ ਦੇ ਲਈ ਦੇਖੋ ਇੱਕ ਡੂੰਗੀ ਚਾਲ ਜਿਹੜੀ ਮੈਂ ਤੁਹਾਡੇ ਸਾਹਮਣੇ ਖਬਰ ਤਰਨ ਜਾ ਰਿਹਾ ਇਸ ਕਹਾਣੀ ਦੇ ਪਿੱਛੇ ਲੱਗੇ ਚੱਲਦਾ ਕਿ ਜਦੋਂ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਹੈ ਉਸੇ ਦਿਨ ਤੋਂ ਸੁਖਵੀਰ ਸਿੰਘ ਬਾਦਲ ਹਰਸਿਮਰਤ ਕੌਰ ਬਾਦਲ ਉਹਨਾਂ ਨੇ ਦੋਵਾਂ ਨੇ ਐਲਾਨ ਕਰ ਦਿੱਤਾ ਸੀ ਕਹਿੰਦੇ ਜੀ ਪੰਜਾਬ ਦੇ ਲੋਕ ਸੜਕਾਂ ਤੇ ਆ ਜਾਣ ਪਰ ਕੋਈ ਵੀ ਪੰਜਾਬੀ ਸੜਕਾਂ ਤੇ ਨਹੀਂ ਗਏ ਬਿਕਰਮ ਸਿੰਘ ਮਜੀਠੀਆ ਦੇ ਹੱਕ ਦੇ ਵਿੱਚ ਉਹ ਫਿਰ ਕਹਿੰਦੇ ਆ ਨਾ ਕਹਿੰਦੇ ਸਿੱਧੀ ਉਂਗਲੀ ਦੇ ਨਾਲ ਕਿਉਂ ਨਹੀਂ ਨਿਕਲਦਾ ਤਾਂ ਕਹਿੰਦੇ ਟੇਡੀ ਕਰਨੀ ਪੈਂਦੀ ਆ ਸੋ ਉਹਨਾਂ ਨੇ ਕਰ ਦਿੱਤੀ ਆ ਤਾਂ ਪੰਜਾਬ ਦੇ ਲੋਕਾਂ ਨੂੰ ਸਿੱਧੇ ਤੌਰ ਤੇ ਅਪੀਲ ਕਰਨੀ ਚਾਹੀ ਪੰਜਾਬ ਦੇ ਲੋਕਾਂ ਨੇ ਗੱਲ ਨਹੀਂ ਮੰਨੀ ਤਾਂ ਹੁਣ ਹਰਸਿਮਰਤ ਕੌਰ ਬਾਦਲ ਔਰ ਦੂਜੇ ਪਾਸੇ ਉਹਨਾਂ ਦੇ ਸੁਖਵੀਰ ਸਿੰਘ ਬਾਦਲ ਉਹਨਾਂ ਨੇ ਕਿਵੇਂ ਰਣਨੀਤੀ ਬਣਾ ਕੇ ਵਿਕਰਮ ਸਿੰਘ ਮਜੀਠੀਆ ਨੂੰ ਘੜਾਉਣ ਦਾ ਇੱਕ ਬਾਦ ਵੱਡੀ ਚਲਾਕੀ ਦੇ ਨਾਲ ਪੰਜਾਬ ਦੇ ਲੋਕਾਂ ਦੇ ਸਾਹਮਣੇ ਜਾਲ ਬਣੋ ਦਿੱਤਾ ਤੇ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਨਹੀਂ ਚਲਿਆ ਆ ਸੁਣੋ ਜਰਾ ਧਿਆਨ ਦੇ ਨਾਲ ਉਸ ਤੋਂ ਬਾਅਦ ਮਨਕੀਰਤ ਸਿੰਘ ਆਲਖ ਦੀ ਜਿਹੜੀ ਵੀਡੀਓ ਆ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਕਿਉਂਕਿ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਐਲਾਨ ਕੀਤਾ ਸੀ ਉਹਨਾਂ ਨੇ ਪਰ ਉਹਨਾਂ ਦੀ ਹਵਾ ਨਿਕਲ ਚੁੱਕੀ ਹੈ ਗੱਲ ਸੱਚ ਸੁਣੋ ਪੰਨਾ ਇਹ ਪੰਡ ਨਹੀਂ ਬਣ ਸਕਦਾ ਸੀ ਮੁੱਖ ਮੰਤਰੀ ਪਰ ਲੋਕ ਪੰਜਾਬ ਦੇ ਭੋਲੇ ਸੀ ਤੇ ਬੀਬੀਆਂ ਤਾਂ ਖਾਸ ਕਰਕੇ ਧੋਲੀਆਂ ਨਿਕਲੀਆਂ ਹਰ ਬੀਬੀ ਨੂੰ ਕਹਿੰਦਾ ਹਜ਼ਾਰ-ਹਜ਼ਾਰ ਰੁਪਈਆ ਦੇਉਂਗਾ ਵੋਟਾਂ ਲੈ ਲਈਆਂ ਕਿਤੇ ਹਜ਼ਾਰ ਰੁਪਈਆ ਉਹ ਤਾਂ ਉਦਲੀਏ ਗੱਲਾਂ ਮਾਰਦਾ ਉਹ ਉਹ ਗੱਲ ਤੇ ਨਹੀਂ ਆਉਂਦਾ ਜਿਹੜੀ ਤੇ ਆਉਂਗਾ ਤਾ ਉਹ ਹੈਗੇ ਨਹੀਂ ਇਕ ਕਹਾਵਤ ਵੀ ਆਉਂਗਾ ਤਾ ਉਹ ਕਰਕੇ ਨਿਕਲ ਜਾ ਤਾ ਸੁਣ ਲਿਓ ਪੰਜਾਬ ਵਾਲੇ ਇਹ ਉਹੀ ਔਰਤ ਹੈ ਜਿਹਨੇ ਬੀੜੀਆਂ ਮੈਂ ਕੱਲ ਵੀ ਪਾ ਚੁੱਕਿਆ ਪਰਸੋਂ ਵੀ ਪਾ ਚੁੱਕਿਆ ਜੈਨੀਆਂ ਹਰਸਮਰਤ ਕੌਰ ਬਾਦਲ ਨੇ ਇਹ ਸਾਰਤ ਨੂੰ ਵੱਡੇ ਪੱਦਰ ਦੇ ਉੱਤੇ ਮੋਟੀ ਰਕਮ ਦੇ ਕੇ ਖਰੀਦਿਆ ਤਾਂ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਕਰ ਦਿੱਤੇ ਆ ਪੰਜਾਬ ਦੇ ਲੋਕਾਂ ਨੂੰ ਬੜੀ ਚਲਾਕੀ ਦੇ ਨਾਲ ਮੈਂ ਪਹਿਲਾਂ ਸ਼ੁਰੂਆਤ ਦੇ ਵਿੱਚ ਕਿਹਾ ਬੜੀ ਚਲਾਕੀ ਦੇ ਨਾਲ ਪੰਜਾਬ ਦੇ ਲੋਕਾਂ ਨੂੰ ਇਹ ਔਰਤਾਂ ਨੇ ਪਿੱਛੇ ਰੋਣਾ ਸ਼ੁਰੂ ਕਰ ਦਿੱਤਾ ਪਰ ਪੰਜਾਬ ਦੇ ਲੋਕ ਬੜੇ ਸਿਆਣੇ ਨੇ ਬੜੇ ਸਿਆਣੇ ਨੇ ਇਹਨਾਂ ਬਾਦਲਾਂ ਪੰਨ ਦੇ ਚਮਚਾਂ ਦੇ ਪਿੱਛੇ ਕੋਈ ਪੰਜਾਬ ਦੀ ਭੈਣ ਨਾ ਕੋਈ ਮਾਂ ਨਾ ਬਜ਼ੁਰਗ ਨਾ ਬੱਚਾ ਕੋਈ ਨਹੀਂ ਲੱਗਦਾ ਇਹਨਾਂ ਦੀ ਹਵਾ ਫੇਰ ਤੋਂ ਨਿਕਲਣੀ ਹੈ ਪੰਜਾਬ ਦੇ ਲੋਕਾਂ ਨੂੰ ਇੰਨਾ ਵਰਗਣਾ ਰਹੇ ਨੇ ਪੰਜਾਬ ਦੇ ਮੁੱਖ ਮੰਤਰੀ ਦੇ ਖਿਲਾਫ ਕਰ ਰਹੇ ਨੇ ਕਹਿੰਦੇ ਜੀ ਮੁੱਖ ਮੰਤਰੀ ਬਣਨ ਦੇ ਕਾਬਿਲ ਨਹੀਂ ਦੀ ਸੀਗਾ ਭਗਵੰਤ ਮਾਨ ਇਹਦਾ ਦੋਸਤ ਕਲੇ ਸੁਣਾਉਣ ਵਾਲਾ ਸੀ ਦੇਖੋ ਇਹਨਾਂ ਨੂੰ ਐ ਲੱਗ ਰਿਹਾ ਕਹਿੰਦੇ ਜੀ ਸਾਨੂੰ ਜਿਹੜੀ ਰਾਜਨੀਤੀ ਬਖਸ਼ਿਸ਼ ਹੋਈ ਹੈ ਪੰਜਾਬ ਦੇ ਵਿੱਚ ਲੁੱਟ ਖਸੁੱਟ ਅਸੀਂ ਕਰਨੀ ਸੀ ਇਹ ਸਾਨੂੰ ਪ੍ਰਮਾਤਮਾ ਨੇ ਬਖਸ਼ੀ ਹੈ ਹੋਰ ਬੰਦਾ ਨਹੀਂ ਕਰ ਸਕਦਾ ਪਰ ਮੁੱਖ ਮੰਤਰੀ ਪੰਜਾਬ ਦੇ ਲੋਕਾਂ ਨੇ ਬਦਲ ਦਿੱਤਾ ਸੀ ਬਾਈ ਦੇ ਵਿੱਚ ਉਹ ਲੋਕਾਂ ਨੂੰ ਹੁਣ ਸਹਿਣਾ ਔਖਾ ਹੋ ਗਿਆ ਜਿਹੜੇ ਇਹ ਬਾਦਲਕੇ ਨੇ ਇਹਨਾਂ ਦੇ ਚਮਚੇ ਬਹੁਤ ਸਾਰੇ ਖੜੇ ਹੋ ਗਏ ਨੇ ਪੰਜਾਬ ਦੇ ਵਿੱਚ ਦਰਸਲ ਦੇ ਵਿੱਚ ਇਹ ਕਰ ਕਿਉਂ ਰਹੇ ਨੇ ਸਭ ਤੋਂ ਵੱਡਾ ਸਵਾਲ ਇਹ ਆ ਇਹ ਕਿਉਂ ਕਰ ਰਹੇ ਨੇ ਕਿਉਂਕਿ ਸਿੱਧੇ ਤੌਰ ਤੇ ਇਹਨਾਂ ਨੇ ਅਪੀਲ ਕੀਤੀ ਸੀ ਕਿ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬੰਦ ਹੈ। ਭਗਵਾਨ ਤੇ ਮਾਨ ਨੇ ਸਾਡੇ ਮਜੀਠੀਆ ਦੇ ਉੱਤੇ ਐਕਸ਼ਨ ਕਰ ਦਿੱਤਾ। ਪੰਜਾਬ ਦੇ ਲੋਕਾਂ ਨੂੰ ਸੱਦਾ ਦਿੱਤਾ। ਪੰਜਾਬ ਦੇ ਲੋਕ ਸੜਕਾਂ ਤੇ ਨਹੀਂ ਨਿਕਲੇ। ਬਲਕਿ ਉਲਟਾ ਬਿਕਰਮ ਸਿੰਘ ਮਜੀਠੀਆ ਦਾ ਸਰਵੇ ਹੋਇਆ। ਇੱਕ ਨਿਊਜ਼ ਚੈਨਲ ਤੇ ਲੋਕ ਕਹਿੰਦੇ ਜੀ ਇਹਨੂੰ ਫਾਂਸੀ ਦੇ ਦਿਓ। ਇਹਨੂੰ ਕਾਲੇ ਪਾਣੀ ਭੇਜ ਦੇ ਉਹਨੂੰ ਡਿਗਰੂਗੜ ਦੇ ਵਿੱਚ ਬੰਦ ਕਰ ਦਿਓ। ਲੋਕਾਂ ਦਾ ਇਹ ਸਰਵੇ ਸੀ ਪੰਜਾਬ ਦੇ ਜਿਹੜੇ ਲੋਕ ਨੇ ਤਾਂ ਉਲਟਾ ਫੇਰ ਇਹਨਾਂ ਨੇ ਗੇਮ ਘੁਮਾ ਦਿੱਤੀ। ਕਹਿੰਦੇ ਜੀ ਹੁਣ ਇਸ ਰਣਨੀਤੀ ਦੇ ਨਾਲ ਸਿੱਧੇ ਤੌਰ ਤੇ ਲੋਕ ਆਖੇ ਨਹੀਂ ਲੱਗਦੇ ਇਹਨਾਂ ਨੇ ਆਪਣੇ ਮੂੰਹ ਦੇ ਵਿੱਚੋਂ ਕਹਿਣਾ ਬੰਦ ਕਰ ਦਿੱਤਾ ਪੰਜਾਬ ਦੇ ਵਿੱਚੋਂ ਬਹੁਤ ਸਾਰੇ ਲੋਕ ਖਰੀਦ ਕੇ ਮੁੱਖ ਮੰਤਰੀ ਦੇ ਖਿਲਾਫ ਕਰ ਦਿੱਤੇ ਵਿਕਰਮ ਸਿੰਘ ਮਜੀਠੀਆ ਨੂੰ ਘੜਾਉਣ ਦੇ ਲਈ ਇੱਕ ਵੱਡੇ ਯਤਨ ਦੇ ਨਾਲ ਵੱਡੀ ਤਿਆਰੀ ਦੇ ਨਾਲ ਹਰਸਿਮਰਤ ਕੌਰ ਬਾਦਲ ਨੇ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਉਣਾ ਸ਼ੁਰੂ ਕਰ ਦਿੱਤਾ ਪਰ ਪੰਜਾਬ ਦੇ ਜਿਹੜੇ ਲੋਕ ਨੇ ਉਹਨਾਂ ਨੇ ਨਾਟਕ ਜ਼ਰੂਰ ਦੇਖ ਰਹੀ ਨੇ ਪਰ ਇਹਨਾਂ ਦੇ ਪਿੱਛੇ ਕੋਈ ਨਹੀਂ ਜਾਂਦਾ ਇਹ ਤਾਂ ਰਹੀ ਗੱਲ ਹਰ ਸਿਮਰਤ ਕੋਰ ਬਾਦਲ ਦੀ ਮਜੀਠੀਆਂ ਨੂੰ ਕਢਾਉਣ ਦੇ ਲਈ ਬਹੁਤ ਸਾਰਾ ਪ੍ਰਯਾਸ ਚੱਲ ਰਿਹਾ ਹੈ ਦੂਜੇ ਪਾਸੇ ਆਜੋ ਮਨਕੀਰ ਤੌਲਖ ਇੱਕ ਪੰਜਾਬੀ ਸਿੰਗਰ ਨੇ ਸਾਰੇ ਪੰਜਾਬੀ ਜਾਣਦੇ ਨੇ ਉਹਨਾਂ ਨੇ 5 ਕਰੋੜ ਦਾ ਅਨਾਉਂਸਮੈਂਟ ਕੀਤੀ ਸੀ ਉਸ ਤੋਂ ਬਾਅਦ ਕਹਿੰਦੇ ਜੀ ਉਹਨਾਂ ਨੇ ਟਰੈਕਟਰ ਕੱਲੇ ਜੱਟਾਂ ਨੂੰ ਕੱਲੇ ਕਿਸਾਨਾਂ ਨੂੰ ਮੰਡੇ ਨੇ ਕਿਹੜੇ ਗਰੀਬ ਦੇ ਕੋਠੇ ਦੇ ਵਾਸਤੇ ਪੈਸੇ ਦਿੱਤੇ ਨੇ ਸਾਬਤ ਕਰਨ ਇਹ ਪੰਜਾਬ ਦੇ ਲੋਕਾਂ ਨੇ ਰੌਲਾ ਪਾ ਰੱਖਿਆ ਕਹਿੰਦੇ ਜੀ ਜੇਕਰ ਮਦਦ ਕਰਨੀ ਸੀ ਗਰੀਬ ਵਰਗ ਦੇ ਲੋਕਾਂ ਦੀ ਮਦਦ ਕਰਨੀ ਸੀ ਨਾ ਕਿ ਕਿਸੇ ਜ਼ਿਮੀਦਾਰ ਦੀ ਕਿਉਂਕਿ ਜ਼ਿਮੀਦਾਰ ਆ ਜਿਹੜੇ ਆਲ ᱨੈਡੀ ਉਹਨਾਂ ਕੋਲ ਜ਼ਮੀਨ ਆ ਜਿਹੜੇ ਗਰੀਬਾਂ ਕੋਲ ਜ਼ਮੀਨ ਵੀ ਹੈ ਨਹੀਂ ਉਹਨਾਂ ਦੀ ਕੋਈ ਦੱਬੀ ਵੀ ਨਹੀਂ ਗਈ ਖੁਦ ਉਹਨਾਂ ਦੇ ਇੰਨੇ ਇੰਨੇ ਘਰ ਸੀ ਉਹ ਦੱਬੇ ਕੁਚਲੇ ਗਏ ਟੁੱਟ ਗਏ ਤਾਂ ਉਹਨਾਂ ਲੋਕਾਂ ਦੀ ਹਾਲਤ ਕੀ ਹੋਣੀ ਹੈ ਇਹ ਗੱਲ ਸਮਝ ਕੇ ਦੇਖਣੀ ਚਾਹੀਦੀ ਹੈ ਹਾਜੀ ਮਦਦ ਕਰਨੀ ਸੀ ਵੱਡੇ ਪੱਦਰ ਤੇ ਕਰ ਦਿੰਦੇ ਕਿਸੇ ਹੋਰ ਪ੍ਰਕਾਰ ਕਰ ਦਿੰਦੇ ਪਰ ਗਰੀਬ ਲੋਕਾਂ ਨੂੰ ਜਿਹੜਾ ਧੱਕਾ ਲੱਗਿਆ ਕਹਿੰਦੇ ਜੀ ਉਹਨੇ ਇਕੱਲਾ ਪੱਖ ਪੂਰੇ ਜੱਟਾਂ ਦਾ ਇਹ ਗੱਲ ਸਾਫ਼ ਹੈ ਇਹ ਮੈਂ ਨਹੀਂ ਪੂਰਾ ਪੰਜਾਬ ਕਹਿ ਰਿਹਾ ਵਿਰੋਧ ਖੁਦ ਖੜਾ ਕਰਵਾ ਲਿਆ ਮਨਕੀਰ ਤੌਲਖ ਨੇ ਬਹੁਤ ਵੱਡਾ ਰੌਲਾ ਪੈ ਗਿਆ ਕਹਿੰਦੇ ਜੀ ਟਰੈਕਟਰਾਂ ਦੀ ਸੇਵਾ ਕੀਤੀ ਹੈ ਹੋਰ ਕਿਹੜੀ ਸੇਵਾ ਕਰਤੀ ਪੰਜਾਬ ਦੇ ਅੰਦਰ ਵੱਡੇ ਦਾਨੀ ਦੀ ਕਹਿੰਦੇ ਜੀ ਹਵਾ ਨਿਕਲ ਗਈ ਹੈ ਇਹ ਪੰਜਾਬ ਦੇ ਅੰਦਰ ਚਰਚਾ ਚੱਲ ਰਹੀ ਹੈ ਪੰਜਾਬ ਦੇ ਲੋਕਾਂ ਦੇ ਵਿੱਚ ਤਾਂ ਜੇਕਰ ਮਨਕੀਰ ਤੌਲਖ ਚੰਗੇ ਹੋਣ ਤਾਂ ਇਹਨਾਂ ਦੀ ਸੇਵਾ ਜਿਹੜੀ ਹੋ ਗਈ ਹੈ ਬਹੁਤ 100 ਟਰੈਕਟਰ ਦੀ بجائے 10-20-50 ਜੋ ਬੰਦੇ ਗਏ ਠੀਕ ਹੈ ਬਾਕੀ ਦੀ ਸੇਵਾ ਉਹਨਾਂ ਲੋਕਾਂ ਦੀ ਕਰੇ ਜਿਨ੍ਹਾਂ ਲੋਕਾਂ ਦੇ ਬਿਲਕੁਲ ਛੱਤ ਹੈ ਨਹੀਂ ਸਰ ਦੇ ਉੱਤੇ ਤਾਂ ਠੀਕ ਹੈ ਪੰਜਾਬ ਵਾਲੇ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬੈਲਦੀਕ ਕੰਟੀਨਿਊਅਲ ਤੇ ਜਰੂਰ ਕਰ ਲੈਣਾ ਜੀ ਧੰਨਵਾਦ